ਅੱਜ ਆਪਾਂ ਜਿਹੜੇ ਟੌਪਿਕ ਨੂੰ ਕਵਰ ਕਰ ਰਹੇ ਹਾਂ ਨਾ, ਇਹ ਉਹ ਟੌਪਿਕ ਆ ਜੋ ਦੂਜਿਆਂ ਨਾਲ ਹੋ ਗਿਆ ਉਹਦੇ ਤੋਂ ਬਚਿਆ ਕਿਵੇਂ ਜਾ ਸਕਦਾ। ਇਹ ਸਾਵਧਾਨੀਆਂ ਆ। ਸਿਆਣੇ ਕਹਿੰਦੇ ਹੁੰਦੇ ਨਾ, ਅਬ ਪਛਤਾਇਆ ਕਿਆ ਕਰੇ ਜਬ ਚਿੜੀਆ ਚੁੱਗੀ ਖੇਤ। ਇਸ ਤੋਂ ਪਹਿਲਾਂ ਕਿ ਕੋਈ ਖੇਤ ਨੂੰ ਚੁਗ ਜਾਵੇ ਜਾਨਵਰ, ਪੀਪਾ ਖੜਕਾ ਦੇਣਾ ਚਾਹੀਦਾ ਵੀ ਉਹ ਉੱਡ ਜਾਣ ਚਿੜੀਆਂ। ਸੋ ਅੱਜ ਮੈਂ ਪੀਪਾ ਖੜਕਾ ਰਹੀ ਹਾਂ ਤੁਹਾਡੇ ਜੀਵਨ ਦੇ ਵਿੱਚ, ਪਰ ਸਾਨੂੰ ਆਪਣੇ ਆਪਣੇ ਪੀਪੇ ਜਿਹੜੇ ਆ ਨਾ ਉਹ ਰੱਖਣੇ ਹੀ ਪੈਣੇ ਆ ਖੜਕਾਉਣ ਦੇ ਲਈ। ਇੱਦਾਂ ਨਹੀਂ ਹੁੰਦਾ ਕਿ ਜੇ ਇਸ ਲੈਵਲ ਦੀਆਂ ਗੱਲਾਂ ਹੀ ਸੁਣ ਰਹੇ ਆ, ਚਾਹੇ ਉਹ ਸਾਡੀ ਆਪਣੀ ਕੌਮ ਚੋਂ ਨਿਕਲ ਕੇ ਆ ਰਹੀਆਂ ਜਾਂ ਜਿੱਦਾਂ ਵੀ ਸਮਾਜ ਵਿੱਚੋਂ ਨਿਕਲ ਕੇ ਆ ਰਹੀਆਂ ਆ। ਠੀਕ ਹੈ, ਅੱਜ ਬਹੁਤ ਸਾਰੇ ਲੋਕੀ ਉਹਨਾਂ ਨੂੰ ਸਪੋਰਟ ਕਰਦੇ ਹੋ ਸਕਦੇ ਆ ਜਿਹੜੇ ਉਹ ਖਬਰਾਂ ਬਣੇ ਆ। ਜੇ ਕੋਈ ਅੱਜ ਕਹਿੰਦਾ ਜੀ ਉੱਥੇ ਫਲਾਨੀ ਥਾਂ 'ਤੇ ਝੂਠੀਆਂ ਗਵਾਹੀਆਂ ਕਰਾਈਆਂ ਜਾ ਰਹੀਆਂ, ਮੈਨੂੰ ਇੱਦਾਂ ਕਿਹਾ ਸੀ, ਕਿਉਂ ਨਾ ਭੱਜਿਆ ਤੂੰ ਉੱਦਣ? ਉੱਦਣ ਸ਼ਾਮ ਨੂੰ ਤੂੰ ਆਪਣੇ ਘਰ ਨਹੀਂ ਗਈ ਜਾਂ ਗਿਆ ਨਹੀਂ ਘਰ? ਦੇਖੋ, ਅਗਰ ਕਿਤੇ ਝੂਠੀਆਂ ਗਵਾਹੀਆਂ ਹੁੰਦੀਆਂ ਵੀ ਆ, ਮੈਨੂੰ ਪਤਾ ਨਹੀਂ ਆ। ਚਲੋ, ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓਜ਼ ਆ ਰਹੀਆਂ ਆ ਕਿ ਸਾਨੂੰ ਜੀ ਇੱਦਾਂ ਕਿਹਾ ਗਿਆ, ਵੀਲ ਚੇਅਰ 'ਤੇ ਬਿਠਾ ਕੇ ਲਿਆਂਦਾ ਗਿਆ, ਸਾਨੂੰ ਕਿਹਾ ਗਿਆ ਇੱਦਾਂ ਵੀ ਤੂੰ ਇੱਦਾਂ ਕਰਨੀ ਐਕਟਿੰਗ ਅਤੇ ਫਿਰ ਤੇਰੇ ਲਈ ਜਿਹੜਾ ਇੱਦਾਂ ਹੋ ਜੂ। ਤੂੰ ਉਹ ਐਕਟਿੰਗ ਕਰਨ ਦੇ ਬਾਅਦ ਘਰ ਗਈ, ਘਰ ਗਿਆ ਨਾ ਮੁੜ ਕੇ, ਅਤੇ ਫਿਰ ਉੱਦਣ ਤੇਰੇ ਮੂੰਹ ਦੇ ਵਿੱਚ ਕਿਹੜੇ ਛੋਲੇ ਪਾਏ ਸੀਗੇ ਵੀ ਤੂੰ ਬੋਲਿਆ ਨਹੀਂ, ਵੀ ਉਹ ਫੁੱਲ ਗਏ ਸੀ ਮੂੰਹ ਦੇ ਵਿੱਚ। ਉਹ ਉਦੋਂ ਬਾਅਦ 'ਚ ਨੈਕਸਟ ਹਫਤੇ ਤੂੰ ਕੀ ਲੈਣ ਆਇਆ ਸੀ ਉੱਥੇ? ਰੌਲਾ ਪਾਉਣਾ ਚਾਹੀਦਾ ਸੀ ਨਾ ਤੈਨੂੰ ਬਾਹਰ ਵੀ ਇੱਥੇ ਆਹ ਹੋਣ ਡਿਆ ਜੇ। ਉੱਦਣ ਹੀ ਸਮਾਗਮ ਖਤਮ ਹੋਣ ਦੇ ਬਾਅਦ 'ਚ ਤੈਨੂੰ ਉੱਥੇ ਖੌਰੂ ਪਿੱਟਣਾ ਚਾਹੀਦਾ ਸੀਗਾ ਵੀ ਇੱਥੇ ਆਹ ਗੜਬੜ ਹੋਣ ਡਈ ਜੇ, ਵੀ ਮੇਰੇ ਕੋਲੋਂ ਧੱਕੇ ਨਾਲ ਐਕਟਿੰਗ ਕਰਵਾਈ ਗਈ ਆ। ਦੋ ਦੋ ਤਿੰਨ ਤਿੰਨ ਸਾਲ ਉੱਥੇ ਜਾ ਕੇ ਸਾਰੇ ਘਾਲੇ ਮਾਲੇ ਕਰਕੇ ਤੇ ਅੱਜ ਸਕਰੀਨ ਮੂਹਰੇ ਆਣ ਕੇ ਲੋਕੀ ਕਹਿਣ ਡਏ ਆ। ਠੀਕ ਹੈ, ਕਹੋ ਤਾਂ ਜੋ ਆਉਣ ਵਾਲਿਆਂ ਦੀਆਂ ਅੱਖਾਂ ਖੁੱਲ੍ਹ ਜਾਣ, ਬਾਕੀਆਂ ਦੀਆਂ ਅੱਖਾਂ ਖੁੱਲ੍ਹ ਜਾਣ। ਪਰ ਨਾਲ ਇਹ ਵੀ ਤਾਂ ਹੈਗਾ ਨਾ ਕਿ ਤੁਸੀਂ ਵਾਪਸ ਮੁੜ ਕੇ ਗਏ ਸੀਗੇ, ਸਹੀ ਸਲਾਮਤ ਗਏ ਸੀ, ਤੁਹਾਡੇ ਜ਼ਬਾਨਾਂ ਤੁਹਾਡੀਆਂ ਚੱਲਦੀਆਂ ਸੀ, ਤੁਹਾਡੇ ਪੈਰ ਚੱਲਦੇ ਸੀ, ਤੁਹਾਨੂੰ ਮੀਡੀਆ ਦਿੰਦਾ ਸੀ, ਸਭ ਕੁਛ ਦਿੰਦਾ ਸੀ, ਉੱਦਣ ਕਿਉਂ ਨਹੀਂ ਕੀਤਾ? ਹੁਣ ਅਸੀਂ ਇਹ ਕੀ ਜਾਣੀਏ ਵੀ ਤੁਸੀਂ ਉੱਦਣ ਝੂਠ ਬੋਲਦੇ ਸੀ ਕਿ ਅੱਜ ਝੂਠ ਬੋਲਦੇ? ਤੁਹਾਡੇ ਨਾਲ ਉੱਦਣ ਕਿਸੇ ਨੇ ਧੱਕਾ ਕੀਤਾ ਕਿ ਹੁਣ ਤੁਹਾਡੇ ਨਾਲ ਧੱਕਾ ਕੀਤਾ? ਹੁਣ ਤਾਂ ਨਹੀਂ ਕਿਤੇ ਤੁਹਾਡੀ ਪੁੜਪੜੀ 'ਤੇ ਕਿਸੇ ਨੇ ਕੁਛ ਰੱਖ ਕੇ ਤੁਹਾਡੇ ਤੋਂ ਬੁਲਾ ਰਹੇ? ਹੁਣ ਕੀ ਪ੍ਰੂਫ ਵੀ ਤੁਸੀਂ ਅੱਜ ਸੱਚ ਬੋਲ ਰਹੇ ਹੋ? ਜੇ ਤੁਸੀਂ ਉੱਦਣ ਝੂਠ ਬੋਲ ਸਕਦੇ ਤਾਂ ਤੁਸੀਂ ਕਦੀ ਵੀ ਝੂਠ ਬੋਲ ਸਕਦੇ ਆ।
ਸੋ ਸਮਝਦਾਰ ਤਾਂ ਹੋਣਾ ਪਊਗਾ, ਬਹੁਤ ਜ਼ਿਆਦਾ ਸਮਝਦਾਰੀ ਦੀ ਜ਼ਰੂਰਤ ਆ, ਬਹੁਤ ਫੂਕ ਫੂਕ ਕੇ ਪੈਰ ਰੱਖਣ ਦੀ ਜ਼ਰੂਰਤ ਆ। ਅੱਜ ਤੁਸੀਂ ਮੈਨੂੰ ਆਣ ਕੇ ਕਹਿ ਰਹੇ ਜੇ, ਕੋਈ ਵੀ ਜਣਾ ਆਣ ਕੇ ਕਹਿ ਰਿਹਾ ਜਾਂ ਤੁਸੀਂ ਸਕਰੀਨ 'ਤੇ ਆਣ ਕੇ ਕਹਿ ਰਹੇ ਹੋ ਸਾਡੇ ਤੋਂ ਕਿਸੇ ਨੇ ਪੱਚੀ ਹਜ਼ਾਰ ਲੈ ਲਿਆ, ਸਾਡੇ ਤੋਂ ਉਹਨਾਂ ਨੇ ਇੱਦਾਂ ਲੈ ਲਿਆ, ਅਸੀਂ ਲੋਨ ਚੱਕ ਕੇ ਦਿੱਤੇ, ਅਸੀਂ ਲੋਕਾਂ ਤੋਂ ਫੜ ਕੇ ਦਿੱਤੇ। ਤੁਹਾਡੀ ਬੇਲਣੇ 'ਚ ਬਾਂਹ ਆਈ ਸੀਗੀ ਵੀ ਤੁਸੀਂ ਉਹ ਪੈਸੇ ਦੇਣੇ ਹੀ ਸੀਗੇ, ਨਾ ਦਿੰਦੇ, ਰੌਲਾ ਪਾਉਂਦੇ ਵੀ ਉੱਥੇ ਪੈਸੇ ਮੰਗੇ ਜਾ ਰਹੇ ਆ ਇਸ ਕੰਮ ਦੇ, ਪ੍ਰਾਰਥਨਾ ਕਰਨ ਦੇ। ਅਕਲ ਦਿੱਤੀ ਨਾ ਪਰਮੇਸ਼ਵਰ ਨੇ, ਉਸ ਅਕਲ ਨੂੰ ਵਰਤੋ। ਲੋਕੀ ਸੂਤ ਵੀ ਉੱਦਾਂ ਇੱਦਾਂ ਦਿਆਂ ਕੋਲੋਂ ਹੀ ਆਉਂਦੇ, ਸੱਚੀ ਦੱਸਦੀ ਹਾਂ ਮੈਂ ਤੁਹਾਨੂੰ, ਇੱਦਾਂ ਦਿਆਂ ਤੋਂ ਹੀ ਸੂਤ ਆਉਂਦੇ ਆ। ਫ੍ਰੀ ਦਾ ਤਾਂ ਪਚਦਾ ਵੀ ਨਹੀਂ, ਫ੍ਰੀ ਦੀ ਤਾਂ ਪ੍ਰਾਰਥਨਾ ਵੀ ਨਹੀਂ ਪਚਦੀ ਲੋਕਾਂ ਨੂੰ, ਲੱਗਦੀ ਨਹੀਂ ਫ੍ਰੀ ਦੀ ਪ੍ਰਾਰਥਨਾ, ਕਿਉਂਕਿ ਇਹਨਾਂ ਨੂੰ ਲੱਗਦਾ ਇਸ ਪ੍ਰਾਰਥਨਾ 'ਚ ਕੀ ਅਸਰ ਹੋਣਾ। ਆਦਤ ਪੈ ਗਈ ਨਾ ਵੀ ਵੱਡੀਆਂ ਫੀਸਾਂ ਦੇ ਕੇ ਉਹ ਟਾਲੇ ਕਰਾਉਣ ਦੀ। ਜੇ ਕੋਈ ਫ੍ਰੀ ਆਫ ਕਾਸਟ ਇਹਨਾਂ ਨੂੰ ਮਿਲਦਾ, ਉਹਨੂੰ ਤਾਂ ਬੇਵਕੂਫ ਸਮਝਦੇ ਆ ਲੋਕੀ। ਇਹਨਾਂ ਨੂੰ ਲੱਗਦਾ ਵੀ ਓਕੇ, ਇਹਨਾਂ ਨੂੰ ਕੋਈ ਪੁੱਛਦਾ ਗਿੱਛਦਾ ਨਹੀਂ ਹੋਣਾ, ਤਾਂ ਕਰਕੇ ਫ੍ਰੀ ਮਿਲੀ ਜਾਂਦੇ ਆ ਲੋਕਾਂ ਨੂੰ। ਇਸੇ ਬਾਹ ਵਾਲੇ ਆ ਲੋਕੀ। ਉੱਦਾਂ ਤਾਂ ਮਤਲਬ ਜਿਹੜੇ ਇੱਦਾਂ ਦਿਆਂ ਦੇ ਕੋਲ ਜਾਂਦੇ ਆ ਨਾ, ਉਹਨਾਂ ਦਿਆਂ ਨਾਲ ਇੱਦਾਂ ਹੋਣਾ ਹੀ ਚਾਹੀਦਾ ਆ। ਇੰਨੀ ਕੁ ਠੰਡ ਤਾਂ ਪੈਣੀ ਚਾਹੀਦੀ ਆ, ਇੰਨੇ ਕੁ ਕਰਜ਼ੇ ਤਾਂ ਉਹਨਾਂ ਦੇ ਸਿਰ ਚੜ੍ਹਨੇ ਹੀ ਚਾਹੀਦੇ ਵੀ ਤੁਸੀਂ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਕੇ ਤੁਸੀਂ ਬਸ ਸਿਰ 'ਤੇ ਹੱਥ ਰਖਾਉਣ ਦਾ ਕਰ ਰਹੇ ਹੋ, ਫਿਰ ਲੱਖ ਡੇਢ ਲੱਖ ਦਾ ਕਰਜ਼ਾ ਤੇ ਬੜਾ ਮਤਲਬ ਫੱਬਦਾ ਆ ਤੁਹਾਨੂੰ, ਕਿਉਂਕਿ ਤੁਸੀਂ ਇੱਕ ਪਾਸੇ ਪਰਮੇਸ਼ਵਰ ਨੇ ਤੁਹਾਡੇ ਲਈ ਫ੍ਰੀ ਦਾ ਲੰਗਰ ਲਾਇਆ ਆ, ਦੂਜੇ ਪਾਸੇ ਤੁਸੀਂ ਆਪ ਲੁੱਟ ਹੋਣ ਡਏ ਆ, ਤੇ ਫਿਰ ਸਹੀ ਆ, ਚੱਲਣ ਦਿਓ। ਫਿਰ ਮਗਰੋਂ ਵੀ ਰੌਲਾ ਕਾਹਤੇ ਪਾਉਣਾ, ਫਿਰ ਮੂੰਹ ਬੰਦ ਰੱਖੋ, ਸਿਆਣੇ ਹੋ ਜਾਓ। ਜਿੱਥੇ ਵੀ ਲੱਗਦਾ ਨਾ ਗਲਤ, ਟੱਬਰ ਸਮੇਤ ਭੱਜ ਜਾਓ, ਨਿਕਲ ਆਓ, ਬਚਾ ਲਓ ਆਪਣੇ ਟੱਬਰਾਂ ਨੂੰ। ਜਦੋਂ ਮੌਕਾ ਦਿੰਨੇ ਆ ਨਾ, ਸ਼ੇਰ ਉਦੋਂ ਹੀ ਖਾਂਦਾ ਆ। ਸੋ ਪਹਿਲਾਂ ਹੀ ਆਪਣੇ ਆਪ ਨੂੰ ਕੰਟਰੋਲ ਵਿੱਚ ਰੱਖੋ। ਤੁਹਾਨੂੰ ਪਹਿਲਾਂ ਹੀ ਫੀਲਿੰਗਸ ਆਉਣ ਲੱਗ ਜਾਂਦੀਆਂ ਆ। ਸਾਡੇ ਬਾਡੀ 'ਤੇ ਨਾ ਫਾਈਵ ਸੈਂਸ ਆਰਗਨਸ ਆ, ਜਿਨ੍ਹਾਂ ਚੋਂ ਇੱਕ ਸਕਿਨ ਵੀ ਆ। ਜਦੋਂ ਤੁਸੀਂ ਕਿਸੇ ਨੂੰ ਹੱਥ ਮਿਲਾਉਂਦੇ ਆ ਨਾ, ਉਹ ਕਿਹੜੀ ਇੰਟੈਂਸ਼ਨ ਦੇ ਨਾਲ ਤੁਹਾਡਾ ਹੈਂਡਸ਼ੇਕ ਕਰਦਾ ਆ, ਤੁਹਾਨੂੰ ਸਮਝ ਆ ਜਾਂਦੀ ਉਦੋਂ ਹੀ, ਤੁਹਾਨੂੰ ਪਤਾ ਲੱਗ ਜਾਂਦਾ ਆ। ਉਦੋਂ ਹੀ ਤੁਹਾਡੀ ਬਾਡੀ ਤੁਹਾਨੂੰ ਦੱਸ ਦਿੰਦੀ ਆ ਵੀ ਇਹ ਬੰਦੇ ਦੇ ਅੰਦਰ ਕੀ ਚੱਲ ਰਿਹਾ ਆ। ਈਵਨ then ਤੁਸੀਂ ਬੱਸ ਵਿੱਚ ਵੀ ਖਲੋਤੇ ਹੋ, ਰੋਡ ਨੂੰ ਫੜਿਆ ਹੋਵੇ ਜਾਂ ਕਿਤੇ ਹੱਥ ਰੱਖਿਆ ਹੋਵੇ ਨਾ, ਇੰਨੀ ਭੀੜ ਦੇ ਵਿੱਚ ਧੱਕੇ ਵੱਜਣ ਡਏ ਹੁੰਦੇ ਆ, ਹਨਾ, ਤੁਹਾਨੂੰ ਕਿਹੜੀ ਨੀਤ ਨਾਲ ਕਿਸੇ ਨੇ ਟੱਚ ਕੀਤਾ ਆ, ਤੁਹਾਨੂੰ ਫੀਲ ਆ ਜਾਂਦਾ ਉੱਥੇ ਵੀ। ਭੀੜਾਂ ਪ੍ਰਭੂ ਯਿਸੂ ਮਸੀਹ ਉੱਤੇ ਡਿੱਗਣ ਡਈਆਂ ਸੀਗੀਆਂ ਤੇ ਉਸ ਔਰਤ ਨੇ ਨਿਹਚਾ ਵਾਲੇ ਮਨ ਦੇ ਨਾਲ ਉਹਦੇ ਪੱਲੇ ਨੂੰ ਛੂਹਿਆ ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਨੂੰ ਕਿਸੇ ਨੇ ਛੂਹਿਆ ਆ, ਰਾਈਟ? ਕਿਉਂਕਿ ਅਗਰ ਇਨਸਾਨ ਹੋ ਕੇ ਸਾਡੇ ਸੈਂਸ ਆਰਗਨਸ ਸਾਨੂੰ ਦੱਸਦੇ ਆ ਚੀਜ਼ਾਂ, ਤੇ ਉਹ ਤਾਂ ਪ੍ਰਭੂ ਯਿਸੂ ਮਸੀਹ ਆ, ਉਹ ਤਾਂ ਦੂਰ ਖੜੇ ਦੀ ਨੀਤ ਨੂੰ ਸਿਆਣ ਲੈਂਦਾ, ਘਰੇ ਬੈਠੇ ਦੀ ਨੀਤ ਨੂੰ ਸਿਆਣ ਸਿਆਣਨ ਵਾਲਾ ਆ। ਤੇ ਕਿਸੇ ਨੇ ਨਿਹਚਾ ਨਾਲ ਉਹਦੇ ਪੱਲੇ ਨੂੰ ਛੂਹ ਲਿਆ, ਕਿੱਦਾਂ ਨਹੀਂ ਪਤਾ ਲੱਗਦਾ। ਤੇ ਤੁਹਾਨੂੰ ਡਾਇਰੈਕਟ ਮੈਸੇਜ ਆ ਰਹੇ ਆ, ਸਭ ਚੀਜ਼ਾਂ ਹੋ ਰਹੀਆਂ ਆ। ਅਸੀਂ ਜੀ ਇੰਨੇ ਸਾਲ ਜਾਂਦੇ ਰਹੇ ਉੱਥੇ, ਇੰਨੇ ਸਾਲ ਕੀਤਾ। ਤੁਸੀਂ ਹੋਣ ਦਿੱਤਾ ਤਾਂ ਤੁਹਾਡੇ ਨਾਲ ਹੋਇਆ। ਇਸ ਲਈ ਅੱਜ ਮੈਂ ਖੁੱਲ੍ਹ ਕੇ ਗੱਲ ਕਹਿੰਦੀ ਆ ਕਿ ਬਚ ਜਾਓ ਤੇ ਭੱਜ ਜਾਓ, ਇਹੋ ਜਿਹੀਆਂ ਥਾਵਾਂ ਤੋਂ ਨਿਕਲੋ ਬਾਹਰ। ਸਟਾਰਟਿੰਗ ਦੇ ਵਿੱਚ ਹੀ ਵਿਰੋਧ ਕਰੋ, ਗਲਤ ਦਾ ਵਿਰੋਧ ਕਰਨਾ ਸਿੱਖੋ, ਗਲਤ ਦਾ ਹਿੱਸਾ ਨਾ ਬਣੋ, ਗਲਤ ਦੇ ਵਿਰੋਧ ਵਿੱਚ ਖੜੇ ਹੋਵੋ। ਪਰਮੇਸ਼ਵਰ ਤੁਹਾਨੂੰ ਹਿੰਮਤ ਦੇਵੇ, ਪਰਮੇਸ਼ਵਰ ਤੁਹਾਨੂੰ ਬਲ ਦੇਵੇ, ਪਰਮੇਸ਼ਵਰ ਤੁਹਾਨੂੰ ਬੁੱਧ ਦੇਵੇ, ਪਰਮੇਸ਼ਵਰ ਤੁਹਾਡੇ ਅੰਗ ਸੰਗ ਹੋਵੇ, ਪਰਮੇਸ਼ਵਰ ਦਾ ਆਤਮਾ ਸਭਨਾਂ ਗੱਲਾਂ 'ਚ ਤੁਹਾਡੀ ਅਗਵਾਈ ਕਰੇ, ਤਾਂ ਜੋ ਤੁਸੀਂ ਠੀਕ ਦੇ ਨਾਲ ਤੇ ਗਲਤ ਦੇ ਵਿਰੋਧ ਵਿੱਚ ਖੜੇ ਹੋ ਸਕੋ। ਪਰਮੇਸ਼ਵਰ ਤੁਹਾਨੂੰ ਸਪਿਰਿਟ ਆਫ ਡਿਸਰਨਮੈਂਟ ਦੇ ਨਾਲ ਬਲੈਸ ਕਰੇ ਕਿ ਤੁਸੀਂ ਭਲੇ ਬੁਰੇ ਦੀ ਸਿਆਣ ਕਰ ਸਕੋ। ਪ੍ਰਭੂ ਦੀ ਕਿਰਪਾ ਤੁਹਾਡੇ ਉੱਤੇ ਹੋਵੇ।